ਨਵਜੋਦਖਰ ਸਿੱਧੂ ਨਵਜੋਦ ਸਿੰਘ ਸਿੱਧੂ ਇਹਨਾਂ ਨੇ ਕਾਫੀ ਲੰਬਾ ਅਰਸਾ ਅਕਾਲੀਦਰ ਬੀਜੇਪੀ ਦੇ ਵਿੱਚ ਆਪਣੀ ਭੂਮਿਕਾ ਨਿਭਾਈ ਔਰ ਉਸ ਤੋਂ ਬਾਅਦ ਉਹਨਾਂ ਨੇ ਕਾਂਗਰਸ ਦਾ ਪੱਲਾ ਫੜਿਆ ਔਰ ਕਾਂਗਰਸ ਦੇ ਅੰਦਰ ਉਹਨਾਂ ਨੇ ਆਪਣੀ ਭੂਮਿਕਾ ਨਿਭਾਈ ਉਹਨਾਂ ਕੋਲੇ ਬਹੁਤ ਹੀ ਵੱਡਾ ਐਕਸਪੀਰੀਅੰਸ ਆ ਦੋਨਾਂ ਪਾਰਟੀਆਂ ਦਾ ਬੀਜੇਪੀ ਦਾ ਔਰ ਕਾਂਗਰਸ ਪਾਰਟੀ ਦਾ ਕਿ ਇਹਨਾਂ ਦੋਨਾਂ ਪਾਰਟੀਆਂ ਦੇ ਅੰਦਰ ਕਿਸ ਤਰ੍ਹਾਂ ਮੁੱਖ ਮੰਤਰੀ ਦੇ ਅਹੁਦੇ ਵੇਚੇ ਜਾਂਦੇ ਹਨ ਮੁੱਖ ਮੰਤਰੀ ਦੇ ਅਹੁਦੇ ਸੀਐਮ ਔਨ ਸੇਲ ਕਿਸ ਤਰ੍ਹਾਂ ਮੁੱਖ ਮੰਤਰੀ बिकਦਾ ਹੈ ਇਹ ਜਿਹੜਾ ਵੱਡਾ ਤਜਰਵਾ ਕਾਂਗਰਸ ਪਾਰਟੀ ਦਾ ਔਰ ਭਾਰਤੀ ਜਨਤਾ ਪਾਰਟੀ ਦਾ ਇਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਆਇਆ ਨਵਜੋਧ ਘਰ ਸਿੱਧੂ ਕਹਿੰਦੇ ਨੇ ਕਿ 500 ਕਰੋੜ ਰੁਪਏ ਲੱਗੂਗਾ ਤਾਂ ਉਸ ਸਬਾਤ ਮੁੱਖ ਮੰਤਰੀ ਦਾ ਅਹੁਦਾ ਮਿਲਦਾਗਾ 350 ਕਰੋੜ ਰੁਪਏ ਲੱਗੂਗਾ ਤਾਂ ਫਿਰ ਮੁੱਖ ਮੰਤਰੀ ਦਾ ਅਹੁਦਾ ਮਿਲਦਾਗਾ ਸੋ ਜਿਹੜੇ ਮੁੱਖ ਮੰਤਰੀ ਹੁਣ ਤੱਕ ਕਾਂਗਰਸ ਪਾਰਟੀ ਦੇ रहे ਨੇ ਇਟ ਮੀਨਸ ਉਹਨਾਂ ਵਿਅਕਤੀਆਂ ਨੇ ਜੇ ਆਪਾਂ ਮੋਟਾ-ਮੋਟਾ ਸਾਬ ਲਾਈਏ ਅਕਾਲੀਦਰ ਬੀਜੇਪੀ ਦਾ ਤਾਂ ਲਗਭਗ 2000 ਕਰੋੜ ਰੁਪਏ ਤੋਂ ਉੱਪਰ ਪੈ ਜਿੱਦ ਦੇ ਕੇ ਉਹ ਖਰਚ ਕੀਤੇ ਹੋਣਗੇ ਔਰ 2000 ਕਰੋੜ ਰੁਪਏ ਜਿਹੜਾ ਉਹਨਾਂ ਨੇ ਖਰਚ ਕੀਤਾ ਹੋਊਗਾ ਆਪਣੀਆਂ ਚਾਹ ਤਿਕਟਾ ਲੈਣ ਦੇ ਲਈ ਚਾਹ ਮੱਖ ਮੰਤਰੀ ਦਾ ਅਹੁਦਾ ਲੈਣ ਦੇ ਲਈ ਉਹ 2000 ਕਰੋੜ ਰੁਪਏ ਦਾ ਮੈਂ ਸਮਝਦਾ ਪੰਜਾਬ ਦੇ ਲੋਕਾਂ ਦਾ ਉਹਨਾਂ ਨੇ 20000 ਕਰੋੜ ਰੁਪਏ ਦਾ ਖੂਨ ਚੂਸਿਆ ਹੋਗਾ ਇੱਕ ਵਾਰ 500 ਦੂਜੀ ਵਾਰ 500 ਔਰ ਐਮਐਲਏ ਦੇ ਚਿਕਟ ਲੈਣ ਦੀ 5 ਲੱਖ 5 ਕਰੋੜ ਇਹ ਸਾਰੇ ਦਾ ਇਹ ਹਿਸਾਬ ਕਿਤਾ ਬਲਾਈਏ ਇਸਰੇ 20 ਸਾਲ ਦਾ ਤਾਂ ਲਗਭਗ 2000 ਕਰੋੜ ਤੋਂ ਉੱਪਰ ਦੀ ਕਰਪਸ਼ਨ ਜਿਹੜੀ ਆ ਆਫੀਸ਼ੀਅਲੀ ਕਰਪਸ਼ਨ ਜਿਹੜੀ ਆ ਇਹਨਾਂ ਪਾਰਟੀਆਂ ਦੇ ਅੰਦਰ ਹੋਈ ਆ ਔਰ ਲੋਕਾਂ ਦਾ ਇਹਨਾਂ ਨੇ 10 ਗੁਣਾ 100 ਗੁਣਾ ਵਧਾ ਕੇ ਲੋਕਾਂ ਦਾ ਪੰਜਾਬ ਦੇ ਲੋਕਾਂ ਦਾ ਖੂਨ ਚੁੱਸਿਆ ਤਾਂ ਹੀ ਪੰਜਾਬ ਦੇ ਅੰਦਰ ਰੇਤ ਦਾ ਮਾਫੀਆ ਚੱਲਿਆ ਤਾਂ ਹੀ ਪੰਜਾਬ ਦੇ ਅੰਦਰ ਸ਼ਰਾਬ ਦਾ ਮਾਫੀਆ ਚੱਲਿਆ ਤਾਂ ਹੀ ਪੰਜਾਬ ਦੇ ਅੰਦਰ ਟਰਾਂਸਪੋਰਟ ਦਾ ਮਾਫੀਆ ਚੱਲਿਆ ਇਹ ਜਿਹੜੇ ਮਾਫੀਏ ਨੇ ਇਹ ਜਿਹੜੇ ਪਿਛਲੇ 20 ਸਾਲਾਂ ਚ 2022 ਤੋਂ ਪਹਿਲਾਂ ਪੰਜਾਬ 'ਚ ਪੈਦਾ ਹੋਏ ਇਹ ਡਿਊ ਟੂ ਦੇ ਸੋਏ ਕਿ ਕਾਂਗਰਸ ਪਾਰਟੀ ਕਰਪਸ਼ਨ ਦਾ ਆਟਾ ਬਣ ਚੁੱਕੀ ਪੰਜਾਬ ਦੇ ਅੰਦਰ ਜਿਹੜੀ ਖੁੱਲੀ ਲੁੱਟਾ ਉਹ ਇਹਨਾਂ ਦੋਨਾਂ ਪਾਰਟੀਆਂ ਦੇ ਰਾਜ ਦੇ ਸਮੇਂ ਪੰਜਾਬ 'ਚ ਹੋਈ ਹੈ